ਹਾਂ, ਇਹ ਦਾ ਸਾਡਾ ਨੁਕਸਾਨ ਕਰਦੇ ਪੰਜਾਬ ਦਾ। ਸੋ ਅਸੀਂ ਇਸ ਦੇ ਪੂਰੇ ਵਿਰੋਧੀ ਹਾਂ, ਡਟ ਕੇ ਵਿਰੋਧ ਕਰਾਂਗੇ।
ਸ਼ੁਰੂ ਕਰ। ਤਾਂ ਇੱਥੇ RSS ਦਾ ਇੱਕ ਸੰਕੇਤਿਕ ਝੰਡਾ ਆਪਾਂ ਕਹੀਏ ਕਿ ਉਸ ਤੋਂ ਨਿੱਕਰ ਨੂੰ ਬਣਾ ਦਿੱਤਾ ਗਿਆ ਕਿ ਆਖਰਕਾਰ ਕਿਉਂ?
ਇਸ ਤਰੀਕੇ ਨਾਲ RSS ਕੇਂਦਰ ਦੀ ਭਾਜਪਾ ਸਰਕਾਰ ਜਿਹੜੀ ਹੈਗੀ ਹੈ, ਸਾਡੇ ਸੱਭਿਆਚਾਰ ਤੇ RSS ਦੇ ਥਰੂ ਹਮਲਾ ਕਰ ਰਹੀ ਹੈ। ਉਹ ਚੀਜ਼ ਬਿਲਕੁਲ ਜਿਹੜੀ ਬਰਦਾਸ਼ਤ ਨਹੀਂ ਕਰਾਂਗੇ ਅਸੀਂ। ਆਪਣੀ ਯੂਨੀਵਰਸਿਟੀ ਜਿਹੜੀ ਸਾਰਿਆਂ ਦੀ ਸਾਂਝੀ ਹੈ, ਉਹਦਾ ਜਿਹੜਾ ਭਗਵਾਕਰਨ ਹੈ ਉਹ ਨਹੀਂ ਹੋਣ ਦੇਵਾਂਗੇ। ਇਸ ਕਰਕੇ ਅਸੀਂ ਇਹ ਜਿਹੜਾ ਹੈਗਾ ਵਿਰੋਧ ਕਰ ਰਹੇ ਹਾਂ।
ਕਿੰਨੇ ਲੋਕ ਬਾਹਰ ਹੁਣ ਖੜੇ ਸੀ ਇਸ ਟਾਈਮ ਜਦੋਂ ਤੁਸੀਂ ਅੰਦਰ ਆਏ?
ਘੱਟੋ ਘੱਟ ਭਾਜੀ 5000 ਬੰਦਾ ਹਲੇ ਬਹੁਤ ਬਾਹਰ ਖੜਾ, ਹਲੇ ਬਹੁਤ ਦੁਨੀਆ ਦੂਰ ਤੱਕ ਖੜੀ ਹੈ।
ਬਹੁਤ ਸੰਖਿਆ, ਬਹੁਤ ਭਾਰੀ ਮਾਤਰਾ ਬਾਹਰ।
ਤੁਸੀਂ ਨਿੱਕਰ ਦਾ ਝੰਡਾ ਬਣਾ ਲਿਆ, ਮਕਸਦ ਕੀ ਹੈ ਇਸ ਦਾ?
ਨਹੀਂ, ਝੰਡਾ ਨਹੀਂ ਹੈ ਭਾਜੀ, ਇਹ ਸਿਰਫ ਨਿੱਕਰ ਟੰਗੀ RSS ਦੀ। ਉਹਦਾ ਕਾਰਨ ਜਿਹੜਾ ਹੈਗਾ ਉਹ ਸਿਰਫ ਇਹੀ ਹੈਗਾ ਕਿ ਅਸੀਂ ਸਾਡੀ ਜਿਹੜੀ ਵਿਰਾਸਤ ਹੈ, ਜਿਹੜੀ ਸਾਡੀ ਧਰੋਹਰ ਹੈ ਯੂਨੀਵਰਸਿਟੀ, ਉਹਦੇ ਉੱਤੇ ਜਿੱਦਾਂ ਕੇਂਦਰ ਦੀ ਬੀਜੇਪੀ ਸਰਕਾਰ ਬੈਕਡੋਰ ਰਾਹੀਂ ਇਹਨੂੰ ਭਗਵਾ ਕਰਨ ਦਾ ਰੰਗ ਦੇ ਕੇ ਕਬਜ਼ਾ ਕਰਨਾ ਚਾਹੁੰਦੀ ਹੈ, ਉਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਅਸੀਂ।
ਭਗਵਾਕਰਨ ਤੋਂ ਸਮੱਸਿਆ ਕੀ ਹੈ? ਜੇਕਰ RSS ਦਾ ਨਿੱਕਰ ਹੈਗੀ ਆ, ਉਸ ਤੋਂ ਸਮੱਸਿਆ ਕੀ ਹੈ?
ਭਾਜੀ, ਸਮੱਸਿਆ ਕੀ ਹੈਗੀ ਹੈ ਤੁਹਾਨੂੰ ਵੀ ਪਤਾ ਕਿਸ ਤਰੀਕੇ ਨਾਲ ਇਹ ਹਿੰਦੂ ਕੱਟੜਵਾਦ ਨੂੰ ਵਧਾਵਾ ਦੇ ਰਹੇ ਨੇ, ਠੀਕ ਹੈ ਨਾ? ਇਹਨਾਂ ਦੀ ਜਿਹੜੀ ਪਾਲਿਸੀ ਉਹ ਇਹੀ ਹੈ, ਫੁੱਟ ਪਾਓ ਤੇ ਰਾਜ ਕਰੋ। ਉਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਸੋ ਅਸੀਂ ਇਹਦਾ ਡਟ ਕੇ ਜਿਹੜਾ ਹੈਗਾ ਵਿਰੋਧ ਕਰਾਂਗੇ।
ਠੀਕ ਹੈ, ਤਾਂ ਵਿਰੋਧ ਹੋ ਰਿਹਾ ਲਗਾਤਾਰ, ਇੱਥੇ ਪ੍ਰਦਰਸ਼ਨ ਹੋ ਰਿਹਾ ਲਗਾਤਾਰ। ਜਿਵੇਂ ਹੁਣ ਵਿਦਿਆਰਥੀ ਵੱਖ-ਵੱਖ ਜਥੇਬੰਦੀਆਂ ਦੇ ਸ਼ਾਮਲ ਹੋ ਰਹੇ ਆ, ਤਾਂ ਚਾਹੇ ਸਕੂਲਾਂ ਦੇ ਹੈ, ਚਾਹੇ ਯੂਨੀਵਰਸਿਟੀਆਂ ਦੇ ਹੈ, ਚਾਹੇ ਜਥੇਬੰਦੀਆਂ ਦੇ ਹੈ, ਵੱਖ-ਵੱਖ ਨੁਮਾਇੰਦੇ ਇੱਥੇ ਪਹੁੰਚ ਰਹੇ ਹੈਗੇ ਜਿਹੜੇ ਕਿ ਲਗਾਤਾਰ ਇੱਥੇ ਪ੍ਰਦਰਸ਼ਨ ਕਰਦੇ ਹੋਏ ਦਿਖਾਈ ਦੇ ਰਹੇ ਆ। ਇਹਨਾਂ ਦੀ ਮੰਗ ਇੱਕੋ ਹੀ ਹੈ ਕਿ ਯੂਨੀਵਰਸਿਟੀ ਦੇ ਵਿੱਚ ਸਿੰਡੀਕੇਟ ਦੇ ਇਲੈਕਸ਼ਨ ਦਾ ਸ਼ਡਿਊਲ ਜਾਰੀ ਕੀਤਾ ਜਾਵੇ। ਇਹ ਪੁੱਛਦੇ ਕਿੱਥੋਂ ਪਹੁੰਚੇ ਵਿਦਿਆਰਥੀ, ਸਕੂਲਾਂ ਦੇ ਲੱਗ ਰਹੇ ਆ। ਤਾਂ ਸਕੂਲਾਂ ਦੇ ਵਿਦਿਆਰਥੀ, ਛੋਟੀ ਛੋਟੀ ਉਮਰਾਂ ਦੇ ਵਿਦਿਆਰਥੀ ਇੱਥੇ ਪਹੁੰਚੇ ਆ। ਕਿੱਥੋਂ ਆਏ ਹੋ ਤੁਸੀਂ? ਕਿੱਥੋਂ ਆਏ ਹੋ? ਮੁਕਤਸਰ ਜ਼ਿਲ੍ਹਾ।
हाँ जी।
ਸਕੂਲ ਚ ਪੜ੍ਹਦੇ ਹੋ?
प्लस टू।
ਪਰ ਇਹਨਾਂ ਵਿਦਿਆਰਥੀ ਯੂਨੀਵਰਸਿਟੀ ਦਾ ਪ੍ਰਦਰਸ਼ਨ ਹੈ, ਤੁਸੀਂ ਕਿਉਂ ਆਏ ਹੋ?
क्योंकि इसके बाद अभी हम प्लस टू में हैं, इसके बाद हम भी यूनिवर्सिटी आएंगे, हमारे साथ भी अन्याय होएगा तो हम।
ਕਿਸੇ ਜਥੇਬੰਦੀ ਨਾਲ ਆਏ ਹੋ?
हाँ जी।
ਕਿਹੜੀ ਜਥੇਬੰਦੀ ਹੈ?
NSMPS।
ਤੁਹਾਨੂੰ ਮਸਲਾ ਪਤਾ ਸਮਝ ਆਉਂਦਾ ਕੀ ਹੈ ਮਸਲਾ? ਕੀ ਹੈ, ਕੀ ਹੈ ਮਸਲਾ?
मसला ये है।
जो है यहाँ की जो सेनेट है वो खत्म करी जा रही है ना, लेकिन ये है जो ਪੰਜਾਬ ਯੂਨੀਵਰਸਿਟੀ जो पंजाब की है, लेकिन इस चीज को सरकार जो सेंटर सरकार जो है अपने अंडर लेना चाहती है, लेकिन ये चीज जो है गलत है। पंजाब के पास भी अपने कहने के पंजाब यूनिवर्सिटी होनी चाहिए जो नहीं है। हाँ जी, तो ये हक खोया जा रहा है, हम इस चीज के लिए लड़ने आए हैं।
ਸਪੈਸ਼ਲ ਮੁਕਤਸਰ ਤੋਂ ਤੁਸੀਂ ਇੱਥੇ, ਸਪੈਸ਼ਲ ਮੁਕਤਸਰ ਤੋਂ ਆਏ ਹੋ?
हाँ जी। हाँ जी।
ਸਪੈਸ਼ਲ ਮੁਕਤਸਰ ਤੋਂ ਇੱਥੇ ਧਰਨਾ ਪ੍ਰਦਰਸ਼ਨ ਕਰਕੇ ਆਏ।
हाँ जी, हाँ जी, हाँ जी।
ਤਾਂ ਵੱਖ-ਵੱਖ ਥਾਵਾਂ ਤੋਂ ਜਿਵੇਂ ਸਕੂਲ ਦੇ ਵਿਦਿਆਰਥੀ ਇੱਥੇ ਪਹੁੰਚੇ, ਕਹਿੰਦੇ ਸਾਡਾ ਭਵਿੱਖ ਹੈ, ਅਸੀਂ ਇਸ ਯੂਨੀਵਰਸਿਟੀ ਦੇ ਵਿੱਚ ਪੜ੍ਹਨਾ ਹੈਗਾ, ਤਾਂ ਅਸੀਂ ਪੰਜਾਬ ਤੋਂ ਇਹ ਜਾਣ ਨਹੀਂ ਦੇਣੀ ਯੂਨੀਵਰਸਿਟੀ। ਜੁੜੇ ਰਹੋ ਪੱਤਰਕਾਰ Ashu Aneja ਦੇ ਨਾਲ।